Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸ਼ਿਕਾਰ ਜੁੜੇ ਹੋ Dainik Savera ਦੇ ਨਾਲ। ਤਾਂ ਯੁੱਧ ਨਸ਼ਿਆਂ ਦੇ ਵਿਰੁੱਧ Malout ਦੇ ਪਿੰਡ ਝੋਰੜ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕੁਝ ਟਾਈਮ ਪਹਿਲਾਂ ਇਸ ਪਿੰਡ ਦੇ ਵਿੱਚ ਵੀ ਦੁਬਾਰਾ ਫੇਰ ਅੱਜ ਜਿਹੜੀ ਪਹਿਲਾਂ ਵੀ ਕਾਰਵਾਈ ਹੋਈ ਸੀ, ਤਾਂ ਹੁਣ ਦੁਬਾਰਾ ਤੋਂ ਫੇਰ ਇਸ ਪਿੰਡ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਦੀਆਂ ਤਸਵੀਰਾਂ, ਜਿਹੜਾ ਪੀਲਾ ਪੰਜਾ ਹੈ ਉਹ ਇਸ ਆਲੀਸ਼ਾਨ ਕੋਠੀ ਦੇ ਉੱਤੇ ਚੱਲਦਾ ਨਜ਼ਰ ਆਇਆ। ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਕਿ ਵੱਡੀ ਤਾਦਾਦ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਹੈ। ਇਸ ਜਿਹੜਾ ਪਰਿਵਾਰ ਦਾ ਅੱਜ ਘਾਟਾ ਆਇਆ ਜਾ ਰਿਹਾ, ਤਕਰੀਬਨ ਸੱਤ ਤੋਂ ਅੱਠ ਜਿਹੜੇ ਮਾਮਲੇ ਇਸ ਪਰਿਵਾਰ ਤੇ ਨਸ਼ੇ ਦੇ ਦਰਜ ਨੇ। ਤਾਂ ਇਹ ਤਸਵੀਰਾਂ, ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਹੋਇਆ, ਤਾਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਪਾਸੇ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਦੂਜੇ ਪਾਸੇ ਜਿਹੜੀ ਵੱਡੀ ਜਿਹੜੀ ਤਾਦਾਦ ਹੈ, ਪੁਲਿਸ ਦੀ ਨਫਰੀ ਹੈ ਜਿਹੜੀ ਉਹ ਇੱਥੇ ਤੈਨਾਤ ਹੈ। ਤਾਂ ਲੱਡੂ ਵੰਡੇ ਜਾ ਰਹੇ ਨੇ, ਤਸਵੀਰਾਂ ਲੱਡੂਆਂ ਦੀਆਂ ਦਿਖਾ ਦਿੰਦੇ ਆ। ਮਾਤਾ ਜੀ, ਲੱਡੂ ਵੰਡ ਰਹੇ ਹੋ, ਕਿਸ ਖੁਸ਼ੀ 'ਚ ਵੰਡ ਰਹੇ ਹੋ?
ਸਰ, ਸਾਡੇ ਪਿੰਡ ਨਸ਼ਾ ਖਤਮ ਹੋ ਰਿਹਾ ਜੀ, ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ। ਜਿਹੜੇ ਦੋਸ਼ੀ ਆ ਉਹਨਾਂ ਦਾ ਘਰ ਢਾਹ ਜਾ ਰਿਹਾ, ਘਰ ਢਾਏ ਜਾ ਰਹੇ ਆ ਜੀ, ਤਾਂ ਕਰਕੇ ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ।
ਤਾਂ ਕਰਕੇ ਤਾਂ ਬਿਲਕੁਲ ਮੈਮ, ਤੁਸੀਂ ਵੀ ਲੱਡੂ ਵੰਡ ਰਹੇ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਖੁਸ਼ੀ ਦੇਖ ਰਹੇ ਹੋ?
ਵਧੀਆ ਉਪਰਾਲਾ ਜੀ, ਸਾਨੂੰ ਖੁਸ਼ੀ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਇਆ ਹੈਗਾ। ਪਹਿਲਾਂ ਲੋਕ ਸਾਡੇ ਪਿੰਡ ਚੋਂ ਨਸ਼ਾ ਲੈਣ ਆਉਣ ਵਾਸਤੇ ਆਉਂਦੇ ਸੀਗੇ ਤੇ ਪਰ ਹੁਣ ਲੱਗਦਾ ਵੀ ਜਦੋਂ ਦੀ ਇਹ ਕਾਰਵਾਈ ਹੋਈ ਆ, ਹੁਣ ਬਾਹਰ ਵਿਕ ਸਕਦਾ, ਪਰ ਸਾਡੇ ਪਿੰਡ 'ਚ ਨਸ਼ਾ ਨੱਬੇ ਪਰਸੈਂਟ ਖਤਮ ਹੈ। ਹਾਂਜੀ।
ਕੀ ਲੱਗਦਾ ਪੰਜਾਬ ਸਰਕਾਰ ਦਾ ਐਪਰੀਸ਼ੀਏਟ ਕਿੱਦਾਂ ਦਾ, ਕਿੱਦਾਂ ਦੀ ਲੱਗਦੀ ਹੈ ਪੰਜਾਬ ਸਰਕਾਰ ਦੀ ਨੀਤੀ?
ਵਧੀਆ ਲੱਗਦੀ ਹੈ ਨੀਤੀ ਇਹ, ਪਰ ਮੰਨਦੇ ਆ ਵੀ ਚਲੋ ਜੇ ਲੋਕ ਸਿਆਣੇ ਹੋ ਜਾਣਗੇ ਤਾਂ ਸਮਝਦਾਰ ਬਣ ਜਾਣਗੇ ਤਾਂ ਇਹ ਨੀਤੀ ਨੂੰ ਦੇਖ ਕੇ। ਹਾਂਜੀ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਇੱਥੇ ਮੌਜੂਦ ਨੇ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਸੀ?
ਜੀ ਵਿਕਦਾ ਵੀਰੇ ਜੀ।
ਹੈਂ?
ਵਾਧੂ ਫਲ।
ਹਾਂਜੀ।
ਮੈਂ ਕਹਿੰਦਾ ਝੋੜ ਚਾਣ ਚੱਕਾ ਜੀ, ਇਸ ਪਿੰਡ ਦਾ ਮੈਂ ਪੰਜਾਬ ਹੋਮ ਦਾ ਸਿਪਾਹੀ ਆ।
ਹਾਂ।
ਮੇਰੀ ਇੱਥੇ ਡਿਊਟੀ ਲੱਗੀ ਸੀ, ਮੈਂ ਕਿਸੇ ਤੇ ਸ਼ਿਕਾਇਤ ਨਹੀਂ ਕੀਤੀ ਅੱਜ ਤੱਕ ਵੀ। ਮੈਂ ਉਸ ਤੋਂ ਬਾਅਦ ਮੈਂ ਕਲਾਕਾਰ ਬਣ ਗਿਆ, ਮੈਂ ਗਾਉਣਾ ਵੀ ਆ, ਠੀਕ ਹੈ। ਤੇ ਬਾਕੀ ਜੈਸੀ ਕਰਨੀ ਵੈਸੀ ਭਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੱਚੇ ਦਰਬਾਰ ਕੀ ਜੈ।
ਹਾਂ, ਜੈਸੀ ਕਰਨੀ ਵੈਸੀ ਭਰਨੀ, ਜਿਹੜੇ ਲੋਕ ਨੇ ਇਹ ਗੱਲਾਂ ਕਹਿੰਦੇ ਨਜ਼ਰ ਆਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਕਾਰਵਾਈਆਂ ਤੋਂ ਬਾਅਦ ਕਿੱਦਾਂ ਇਹ ਜਿਹੜੀਆਂ ਕਾਰਵਾਈਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਰਹਿੰਦੀਆਂ ਨੇ, ਕਾਰਵਾਈਆਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਈਆਂ, ਕਾਰਵਾਈਆਂ ਦੇ ਵਿੱਚ ਕਿੰਨਾ ਕੁ ਪਿੰਡ ਸੰਤੁਸ਼ਟ ਨਜ਼ਰ ਆਉਂਦਾ ਹੈ। ਤਾਂ ਇਸ ਗੱਲ ਨੂੰ ਲੈ ਕੇ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ।
ਅੱਛਾ, ਕੀ ਲੱਗਦਾ ਇਹ ਜਿਹੀਆਂ ਪਿੰਡ 'ਚ ਕਾਰਵਾਈਆਂ ਹੋਈਆਂ ਚੰਗੀ ਗੱਲ ਹੈ?
ਵਧ ਗਿਆ ਜੀ, ਵਧ ਗਿਆ, ਵਧ ਗਿਆ, ਨਸ਼ੇ ਤੋਂ ਵਧ ਗਿਆ ਜੀ।
ਹਾਂ, ਕੀ ਲੱਗਦਾ ਪੰਜਾਬ ਸਰਕਾਰ ਇਹ ਚੰਗਾ ਕੰਮ ਕਰ ਰਹੀ ਹੈ?
ਉਹ ਕਰੀ ਜਾਂਦੀ ਜਿਹੜਾ ਲੋਟ ਲੱਗਦਾ ਉਹਨੂੰ।
ਹਾਂ, ਠੀਕ ਹੈ।
ਠੀਕ ਹੀ ਹੈ।
ਹਾਂ। ਤਾਂ ਪੰਜਾਬ ਸਰਕਾਰ ਨੂੰ ਜਿਹੜਾ ਗੱਲਾਂ ਕੀਤੀਆਂ ਜਾ ਰਹੀਆਂ, ਤਾਂ ਤਸਵੀਰਾਂ ਪੀਲੇ ਪੰਜੇ ਦੀਆਂ ਆ ਜਾਂਦੀਆਂ ਦੁਬਾਰਾ ਤੋਂ ਫਿਰ। ਤਾਂ ਲਗਾਤਾਰ ਜਿਨ੍ਹਾਂ ਨੇ ਕਾਲੀ ਕਮਾਈਆਂ ਦੇ ਨਾਲ ਆਲੀਸ਼ਾਨ ਬਣਾਇਆ ਸੀ, ਤਾਂ ਉਹ ਅੱਜ ਢਹਿ ਢੇਰੀ ਹੁੰਦਾ ਨਜ਼ਰ ਆਇਆ। ਤਾਂ ਇਹ ਤਸਵੀਰਾਂ ਪਿੰਡ ਝੋਲੜ ਦੀਆਂ ਨੇ Malout ਤੋਂ। ਤਾਂ ਤਸਵੀਰਾਂ ਬਿਲਕੁਲ ਨਿਕਲ ਕੇ ਸਾਫ਼ ਸਪਸ਼ਟ ਹੋਈਆਂ। ਇੱਥੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਕੋਈ ਇੱਦਾਂ ਦੀ ਕਾਰਵਾਈ ਕਰੇ, ਮਾੜਾ ਕੰਮ ਕਰੇਗਾ ਤਾਂ ਉਸ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਮਿਲੇਗੀ। Dainik Savera ਤੋਂ ਜਤਿਨ Malout.